ਸਤਿ ਸ਼੍ਰੀ ਅਕਾਲ ਜੀ। ਬਹੂ, ਕੱਲ੍ਹ ਤੇਰੀ ਮਾਮੀ ਸੱਸ ਨੇ ਆਉਣਾ ਆ। ਤੂੰ ਇੱਕ ਕੰਮ ਕਰ, ਅੱਜ ਹੀ 2-3 ਸਬਜ਼ੀਆਂ ਬਣਾ ਕੇ ਰੱਖ ਦੇ ਤਾਂ ਕਿ ਕੱਲ੍ਹ ਉਹਨਾਂ ਦੇ ਕੋਲ ਬਹਿਣ ਦਾ ਤੈਨੂੰ ਟਾਈਮ ਮਿਲ ਜਾਵੇ। 4 ਕਿਲੋ ਦੁੱਧ ਲਿਆਂਦਾ ਆ, ਉਹਦੀ ਖੀਰ ਬਣਾ ਲਈ। ਜਦੋਂ ਠੰਡੀ ਹੋ ਜਾਵੇ ਤਾਂ ਫਰਿੱਜ ਵਿੱਚ ਰੱਖ ਦਵੀਂ। ਖੀਰ ਠੰਡੀ ਖਾਣ ਦਾ ਹੀ ਸਵਾਦ ਆਉਂਦਾ ਆ। ਜੀ ਮੰਮੀ ਜੀ, ਤੁਸੀਂ ਦੱਸ ਦਿਓ ਕਿ ਕੀ ਕੀ ਬਣਾਉਣਾ ਆ। ਠੀਕ ਆ ਬਹੂ, ਮੈਂ ਸਾਰਾ ਕੁਝ ਦੱਸ ਦੂੰਗੀ। ਆ ਮੇਰੇ ਨਾਲ ਰਸੋਈ 'ਚ ਚੱਲ। ਰਸੋਈ ਵਿੱਚ ਲਿਜਾ ਕੇ ਗੁਰਮੀਤ ਕੌਰ ਨੇ ਆਪਣੀ ਬਹੂ ਕੁਲਜੀਤ ਨੂੰ ਸਬਜ਼ੀਆਂ ਤੇ ਦਾਲਾਂ ਦਿੱਤੀਆਂ ਤੇ ਉਹਨੂੰ ਕਿਹਾ ਕਿ ਸਵੇਰ ਲਈ ਭੱਲੇ, ਚਨਾ ਮਸਾਲਾ, ਪਨੀਰ ਭੁਰਜੀ ਤੇ ਮਿਕਸ ਸਬਜ਼ੀ ਬਣਾ ਕੇ ਹੁਣੇ ਰੱਖ ਦੇ। ਦੁੱਧ ਗਰਮ ਕਰਕੇ ਜਾਗ ਲਾ ਦੀਂ, ਸਵੇਰ ਤੱਕ ਦਹੀਂ ਜੰਮ ਜੂਗਾ ਤੇ ਰਾਇਤਾ ਤੇ ਚੌਲ ਕੱਲ੍ਹ ਬਣਾ ਲਵਾਂਗੇ। ਇੰਨਾ ਕਹਿ ਕੇ ਗੁਰਮੀਤ ਕੌਰ ਆਪ ਤਾਂ ਰਸੋਈ ਵਿੱਚੋਂ ਬਾਹਰ ਆ ਗਈ ਤੇ ਕੁਲਜੀਤ ਆਪਣਾ ਦੁਪੱਟਾ ਆਪਣੇ ਲੱਕ ਨਾਲ ਬੰਨ੍ਹ ਕੇ ਅਗਲੇ ਦਿਨ ਦੀ ਤਿਆਰੀ ਵਿੱਚ ਲੱਗ ਗਈ। ਇੱਕ ਪਾਸੇ ਖੀਰ ਦਾ ਪਤੀਲਾ ਰੱਖ ਦਿੱਤਾ ਤੇ ਦਾਲ ਸਬਜ਼ੀਆਂ ਲਈ ਮਸਾਲੇ ਤਿਆਰ ਕਰਨ ਲੱਗੀ। ਲਗਭਗ ਸਾਰੀਆਂ ਸਬਜ਼ੀਆਂ ਤਿਆਰ ਹੋ ਹੀ ਚੁੱਕੀਆਂ ਸੀ। ਖੀਰ ਵੀ ਬਣ ਗਈ ਸੀ ਤੇ ਉਹਨੇ ਖੀਰ ਠੰਡੀ ਕਰਨ ਲਈ ਇੱਕ ਪਾਸੇ ਰੱਖ ਦਿੱਤੀ ਸੀ। ਪੂਰਾ ਖਾਣਾ ਤਿਆਰ ਹੋ ਜਾਣ ਤੋਂ ਬਾਅਦ ਗੁਰਮੀਤ ਕੌਰ ਰਸੋਈ ਵਿੱਚ ਆਈ ਤੇ ਕੁਲਜੀਤ ਨੂੰ ਕਿਹਾ, ਲਿਆ ਪੁੱਤ, ਜੋ ਜੋ ਬਣਿਆ ਹੈ ਮੈਨੂੰ ਦੱਸ ਦੇ, ਮੈਂ ਆਪਣੇ ਹੱਥਾਂ ਨਾਲ ਸਾਂਭ ਕੇ ਰੱਖ ਲਵਾਂਗੀ। ਤੂੰ ਵੀ ਥੱਕ ਗਈ ਹੋਣੀ ਆ, ਜਾ ਹੁਣ ਜਾ ਕੇ ਤੂੰ ਆਰਾਮ ਕਰ ਲਾ, ਮੈਂ ਆਪਣੇ ਦੋਵਾਂ ਲਈ ਚਾਹ ਬਣਾ ਕੇ ਲੈ ਕੇ ਆਉਣੀ ਆ। ਕੁਲਜੀਤ ਆਪਣੇ ਕਮਰੇ ਵਿੱਚ ਚਲੀ ਗਈ ਤੇ ਗੁਰਮੀਤ ਕੌਰ ਨੇ ਚਾਹ ਬਣਾ ਕੇ ਕੁਲਜੀਤ ਨੂੰ ਆਵਾਜ਼ ਦੇ ਦਿੱਤੀ। ਦੋਵੇਂ ਸੱਸ ਨੂੰਹ ਚਾਹ ਪੀ ਰਹੀਆਂ ਸੀ ਤਾਂ ਗੁਰਮੀਤ ਕੌਰ ਨੇ ਕੁਲਜੀਤ ਨੂੰ ਕਿਹਾ, ਬਹੂ ਤੂੰ ਤਿਆਰ ਹੋ ਜਾ, ਤੂੰ ਪੇਕੇ ਜਾਣਾ ਆ। ਪਰ ਮੰਮੀ ਜੀ ਕਿਉਂ ਜਾਣਾ ਆ? ਕਿਉਂਕਿ ਤੇਰੀ ਮੰਮੀ ਦਾ ਫੋਨ ਆਇਆ ਸੀ, ਉਹ ਤੈਨੂੰ ਯਾਦ ਕਰਦੀ ਆ, ਤਾਂ ਮੈਂ ਚਾਹੁੰਦੀ ਆ ਕਿ ਤੂੰ ਆਪਣੇ ਪੇਕਿਓਂ ਹੋਇਆ ਜਾ ਕੇ ਉਹਨਾਂ ਨੂੰ ਮਿਲਿਆ। ਪਰ ਮੰਮੀ ਜੀ ਮੈਂ ਕਿਵੇਂ ਜਾ ਸਕਦੀ ਆ, ਕੱਲ੍ਹ ਤਾਂ ਮਾਮੀ ਜੀ ਨੇ ਇੱਥੇ ਆਉਣਾ ਆ ਨਾ। ਪੁੱਤ, ਤੇਰੀ ਮੰਮੀ ਦੀ ਸਿਹਤ ਠੀਕ ਨਹੀਂ, ਇਸੇ ਲਈ ਕਹਿੰਦੀ ਆ ਕਿ ਉਹਨਾਂ ਨੂੰ ਤੇਰੀ ਲੋੜ ਆ। ਇੱਥੇ ਤਾਂ ਮੈਂ ਸਾਂਭ ਹੀ ਲੈਣਾ ਆ। ਪਰ ਮੰਮੀ ਜੀ ਉਹ ਮੈਨੂੰ ਮਿਲਣ ਪਹਿਲੀ ਵਾਰ ਘਰ ਆ ਰਹੇ ਆ ਤੇ ਜੇ ਮੈਂ ਉਹਨਾਂ ਨੂੰ ਨਾ ਮਿਲੀ ਤਾਂ ਉਹਨਾਂ ਨੂੰ ਕਿੰਨਾ ਬੁਰਾ ਲੱਗੂਗਾ। ਬਹੂ, ਉਹ ਮੇਰੀ ਭਰਜਾਈ ਆ, ਉਹ ਬੁਰਾ ਨਹੀਂ ਮੰਨੂਗੀ। ਜਦੋਂ ਉਹ ਵਿਆਹ ਤੇ ਨਹੀਂ ਆਈ ਸੀ ਤਾਂ ਸਾਨੂੰ ਬੁਰਾ ਲੱਗਾ ਸੀ ਭਲਾ, ਹੁਣ ਜੇ ਇੱਕ ਦਿਨ ਤੈਨੂੰ ਜਾਣਾ ਹੀ ਪੈ ਗਿਆ ਤਾਂ ਉਹਨੂੰ ਕਿਉਂ ਬੁਰਾ ਲੱਗੂਗਾ? ਪਰ ਤੁਸੀਂ ਇਕੱਲੇ ਕਿਵੇਂ ਸੰਭਾਲੋਗੇ ਸਾਰਾ ਕੁਝ?
ਜਦੋਂ ਤੂੰ ਨਹੀਂ ਸਾਂ ਤਾਂ ਸਾਰਾ ਕੁਝ ਮੈਂ ਹੀ ਸਾਂਭਦੀ ਸਾਂ। ਵੈਸੇ ਵੀ ਸਾਰਾ ਖਾਣਾ ਤਾਂ ਤੂੰ ਬਣਾ ਹੀ ਦਿੱਤਾ ਆ। ਕੱਲ੍ਹ ਤਾਂ ਬਸ ਚੌਲ ਤੇ ਰਾਇਤਾ ਹੀ ਬਣਾਉਣਾ ਆ ਤੇ ਰੋਟੀਆਂ ਪਕਾਉਣੀਆਂ ਆ, ਉਹ ਮੈਂ ਆਪੇ ਕਰ ਲੂੰਗੀ। ਤੂੰ ਆਰਾਮ ਨਾਲ ਜਾ, ਮੈਂ ਗੱਡੀ ਬੁੱਕ ਕਰਵਾ ਦਿੱਤੀ ਆ, ਤੂੰ ਜਾ ਕੇ ਛੇਤੀ ਤਿਆਰ ਹੋ ਜਾ, ਗੱਡੀ ਆਉਂਦੀ ਹੋਣੀ ਆ। ਪਰ ਮੰਮੀ ਜੀ, ਦਵਿੰਦਰ ਨੂੰ ਤਾਂ ਆਉਣ ਦਿਓ, ਮੈਂ ਉਹਨਾਂ ਨਾਲ ਚਲੀ ਜਾਊਂਗੀ, ਉਹ ਮੈਨੂੰ ਛੱਡ ਆਉਣਗੇ। ਓਹੋ ਪੁੱਤ, ਉਹ ਲੇਟ ਹੋ ਜਾਊਗਾ ਤੇ ਤੈਨੂੰ ਜਾਂਦੇ ਜਾਂਦੇ ਦੇਰ ਹੋ ਜਾਣੀ ਆ। 1.5 ਘੰਟੇ ਦਾ ਰਸਤਾ ਆ, ਜੇ ਟਾਈਮ ਨਾਲ ਨਿਕਲੇਂਗੀ ਤਾਂ ਹੀ ਟਾਈਮ ਨਾਲ ਪਹੁੰਚੇਂਗੀ। ਠੀਕ ਆ ਮੰਮੀ ਜੀ, ਮੈਂ ਮੰਮੀ ਨੂੰ ਫੋਨ ਕਰ ਲੈਂਦੀ ਆ। ਕਿਉਂ ਮੇਰੇ ਤੇ ਭਰੋਸਾ ਨਹੀਂ ਤੈਨੂੰ? ਹੁਣ ਜੇ ਤੈਨੂੰ ਮਾਂ ਸੱਦੂਗੀ ਤਾਂ ਹੀ ਤੂੰ ਜਾਏਂਗੀ, ਕੀ ਮੈਂ ਤੇਰੀ ਮਾਂ ਨਹੀਂ ਆ? ਮਾਫ ਕਰਿਓ ਮੰਮੀ ਜੀ, ਮੈਂ ਹੁਣੇ ਤਿਆਰ ਹੁੰਨੀ ਆ। ਇੰਨਾ ਕਹਿ ਕੇ ਕੁਲਜੀਤ ਆਪਣੇ ਕਮਰੇ ਵਿੱਚ ਤਿਆਰ ਹੋਣ ਲਈ ਚਲੀ ਗਈ। ਜਦ ਤੱਕ ਉਹ ਤਿਆਰ ਹੋ ਕੇ ਬਾਹਰ ਆਈ ਤਾਂ ਗੱਡੀ ਵੀ ਆ ਗਈ ਤੇ ਕੁਲਜੀਤ ਗੱਡੀ ਵਿੱਚ ਬਹਿ ਕੇ ਆਪਣੇ ਪੇਕਿਆਂ ਨੂੰ ਨਿਕਲ ਗਈ। ਪੂਰੇ ਰਸਤੇ ਕੁਲਜੀਤ ਸੋਚਦੀ ਜਾ ਰਹੀ ਸੀ ਕਿ ਮੇਰੀ ਮੰਮੀ ਨੂੰ ਕੀ ਹੋਇਆ ਹੋਵੇਗਾ, ਪਰ ਸੱਸ ਦੀ ਗੱਲ ਸੁਣ ਕੇ ਉਹਦੀ ਹਿੰਮਤ ਹੀ ਨਾ ਹੋਈ ਕਿ ਆਪਣੀ ਮਾਂ ਨੂੰ ਫੋਨ ਕਰਕੇ ਪੁੱਛ ਹੀ ਲਵੇ। ਉਧਰ ਗੁਰਮੀਤ ਕੌਰ ਬਹੁਤ ਹੀ ਖੁਸ਼ ਸੀ ਕਿ ਉਹਨਾਂ ਨੇ ਆਪਣੀ ਬਹੂ ਨੂੰ ਉਹਦੇ ਪੇਕੇ ਭੇਜ ਦਿੱਤਾ ਆ। ਪੇਕੇ ਪਹੁੰਚ ਕੇ ਕੁਲਜੀਤ ਨੇ ਵੇਖਿਆ ਕਿ ਮਾਂ ਤਾਂ ਚੰਗੀ ਭਲੀ ਆ। ਕੁਲਜੀਤ ਨੂੰ ਵੇਖ ਕੇ ਮਾਂ ਹੈਰਾਨ ਹੋ ਗਈ। ਪੁੱਤ, ਤੂੰ ਇਸ ਵੇਲੇ ਇੱਥੇ ਕਿਵੇਂ, ਉਹ ਵੀ ਇਕੱਲੀ? ਮੰਮੀ, ਤੁਹਾਡੀ ਸਿਹਤ ਠੀਕ ਨਹੀਂ ਸੀ ਨਾ? ਕੀ ਹੋਇਆ ਤੁਹਾਨੂੰ? ਮੈਂ ਤਾਂ ਘਬਰਾ ਹੀ ਗਈ ਸੀ। ਮੈਨੂੰ ਤਾਂ ਮੰਮੀ ਜੀ ਨੇ ਕਿਹਾ ਕਿ ਤੁਹਾਡੀ ਸਿਹਤ ਠੀਕ ਨਹੀਂ ਆ ਤੇ ਮੈਨੂੰ ਉਹਨਾਂ ਨੇ ਜ਼ਬਰਦਸਤੀ ਭੇਜ ਦਿੱਤਾ, ਜਦ ਕਿ ਸਵੇਰੇ ਸਾਡੇ ਘਰ ਮਹਿਮਾਨਾਂ ਨੇ ਆਉਣਾ ਆ। ਕੋਈ ਗੱਲ ਨਹੀਂ ਪੁੱਤ, ਮੇਰੇ ਮੂੰਹੋਂ ਨਿਕਲ ਗਿਆ ਸੀ ਕਿ ਅੱਜ ਮੇਰੀ ਸਿਹਤ ਕੁਝ ਠੀਕ ਨਹੀਂ ਆ, ਤਾਂ ਇਸ ਲਈ ਮੈਨੂੰ ਕੁਲਜੀਤ ਦੀ ਯਾਦ ਆ ਰਹੀ ਆ। ਮੈਂ ਤਾਂ ਤੇਰੇ ਨਾਲ ਗੱਲ ਕਰਨ ਲਈ ਫੋਨ ਕੀਤਾ ਸੀ ਤੇ ਤੇਰੀ ਸੱਸ ਨੇ ਤੈਨੂੰ ਮੇਰੇ ਕੋਲ ਹੀ ਭੇਜ ਦਿੱਤਾ। ਕਿੰਨੀ ਚੰਗੀ ਆ ਤੇਰੀ ਸੱਸ। ਅਸਲ ਵਿੱਚ ਗੱਲ ਇਹ ਸੀ ਕਿ ਕੁਲਜੀਤ ਜ਼ਿਆਦਾ ਸੋਹਣੀ ਨਹੀਂ ਸੀ, ਉਹਦਾ ਰੰਗ ਥੋੜ੍ਹਾ ਜਿਹਾ ਹੀ ਸਾਂਵਲਾ ਸੀ, ਜਿਹਦਾ ਕਰਕੇ ਕੁਲਜੀਤ ਉਹਦੀ ਸੱਸ ਨੂੰ ਪਸੰਦ ਨਹੀਂ ਆ। ਉਹ ਕੁਲਜੀਤ ਨੂੰ ਪਸੰਦ ਨਹੀਂ ਕਰਦੀ। ਉਹ ਹਮੇਸ਼ਾ ਇਹੋ ਚਾਹੁੰਦੀ ਸੀ ਕਿ ਉਹਦੀ ਬਹੂ ਗੋਰੀ ਚਿੱਟੀ ਹੋਵੇ ਤੇ ਬਹੁਤ ਹੀ ਸੋਹਣੀ ਸੁਨੱਖੀ ਹੋਵੇ, ਕਿਉਂਕਿ ਉਹਦਾ ਮੁੰਡਾ ਦਵਿੰਦਰ ਬਹੁਤ ਹੀ ਸੋਹਣਾ ਜਵਾਨ ਸੀ। ਦਵਿੰਦਰ ਦਾ ਰਿਸ਼ਤਾ ਲੱਭਣ ਵਿੱਚ ਗੁਰਮੀਤ ਕੌਰ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਸੀ। ਉਹ ਇੱਕ ਤੋਂ ਇੱਕ ਸੋਹਣੀ ਕੁੜੀ ਨੂੰ ਰਿਜੈਕਟ ਕਰਦੀ ਰਹੀ, ਇਹੋ ਸੋਚ ਕੇ ਕਿ ਮੇਰਾ ਮੁੰਡਾ ਤਾਂ ਬੜਾ ਸੋਹਣਾ ਆ, ਤਾਂ ਬਹੂ ਵੀ ਸੋਹਣੀ ਤੇ ਗੋਰੀ ਚਿੱਟੀ ਹੀ ਹੋਣੀ ਚਾਹੀਦੀ ਆ। ਇਵੇਂ ਕਰਦੇ ਕਰਦੇ 3 ਸਾਲ ਲੰਘ ਗਏ ਤੇ ਦਵਿੰਦਰ ਨੇ ਵੀ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਹੁਣ ਮੈਂ ਕੋਈ ਕੁੜੀ ਨਹੀਂ ਵੇਖਣ ਜਾਵਾਂਗਾ, ਇਸ ਤਰ੍ਹਾਂ ਮੈਂ ਕਿਸੇ ਦੀ ਧੀ ਦਾ ਅਪਮਾਨ ਨਹੀਂ ਕਰ ਸਕਦਾ। ਤੇ ਫਿਰ ਇੱਕ ਦਿਨ ਦਵਿੰਦਰ ਦੇ ਪਾਪਾ ਨੇ ਇੱਕ ਰਿਸ਼ਤਾ ਲੱਭਿਆ, ਜਿਹੜਾ ਕਿ ਦਵਿੰਦਰ ਦੇ ਪਾਪਾ ਦੇ ਇੱਕ ਦੋਸਤ ਦੀ ਭਤੀਜੀ ਦਾ ਸੀ। ਗੁਰਮੀਤ ਕੌਰ ਨੇ ਕੁਲਜੀਤ ਦੀ ਫੋਟੋ ਵੇਖੀ, ਨੈਣ ਨਕਸ਼ ਬਹੁਤ ਸੋਹਣੇ ਸੀ।
ਪਰ ਤਸਵੀਰ ਵਿੱਚ ਰੰਗ ਦਾ ਕੁਝ ਪਤਾ ਨਾ ਲੱਗਾ। ਗੁਰਮੀਤ ਕੌਰ ਕੁੜੀ ਨੂੰ ਵੇਖਣ ਲਈ ਉਹਨਾਂ ਦੇ ਘਰ ਜਾਣਾ ਚਾਹੁੰਦੀ ਸੀ, ਪਰ ਦਵਿੰਦਰ ਦੇ ਪਾਪਾ ਨੇ ਸਾਰੀ ਗੱਲ ਆਪਣੇ ਦੋਸਤ ਉੱਤੇ ਛੱਡ ਦਿੱਤੀ। ਤਾਂ ਦਵਿੰਦਰ ਨੇ ਵੀ ਕਹਿ ਦਿੱਤਾ ਕਿ ਪਾਪਾ ਜਿਹੜੀ ਕੁੜੀ ਨਾਲ ਮੇਰਾ ਵਿਆਹ ਕਰਵਾਉਣਾ ਚਾਹੁੰਦੇ ਆ, ਮੈਂ ਉਸੇ ਕੁੜੀ ਨਾਲ ਖੁਸ਼ੀ-ਖੁਸ਼ੀ ਵਿਆਹ ਕਰ ਲੂੰਗਾ। ਤਾਂ ਦਵਿੰਦਰ ਦੇ ਪਾਪਾ ਨੇ ਦੱਸਿਆ ਕਿ ਕੁਲਜੀਤ ਉਹਨਾਂ ਦੇ ਇੱਕ ਪੁਰਾਣੇ ਦੋਸਤ ਦੀ ਭਤੀਜੀ ਆ, ਕੁੜੀ ਦਾ ਪਿਓ ਉਹਦੇ ਸਿਰ ਤੇ ਨਹੀਂ ਆ, ਸਾਰੀ ਜ਼ਿੰਮੇਵਾਰੀ ਮੇਰੇ ਦੋਸਤ ਦੀ ਆ। ਤਾਂ ਦਵਿੰਦਰ ਨੇ ਕਿਹਾ ਕਿ ਉਹ ਜਿਵੇਂ ਕਹਿਣਗੇ ਮੈਨੂੰ ਮਨਜ਼ੂਰ ਆ। ਤਾਂ ਬਿਨਾਂ ਵੇਖੇ ਹੀ ਦਵਿੰਦਰ ਦਾ ਵਿਆਹ ਕੁਲਜੀਤ ਦੇ ਨਾਲ ਤੈਅ ਹੋ ਗਿਆ। ਗੁਰਮੀਤ ਕੌਰ ਨੇ ਦਵਿੰਦਰ ਨੂੰ ਬਹੁਤ ਸਮਝਾਇਆ ਕਿ ਇੱਕ ਵਾਰ ਕੁੜੀ ਤਾਂ ਵੇਖ ਲਾ, ਉਹਨੂੰ ਮਿਲ ਕੇ ਗੱਲ ਕਰ ਲਾ, ਪਰ ਦਵਿੰਦਰ ਨੇ ਆਪਣੇ ਪਾਪਾ ਦੀ ਗੱਲ ਦਾ ਮਾਣ ਰੱਖਦੇ ਹੋਏ ਕਿਹਾ ਕਿ ਹੁਣ ਜੋ ਵੀ ਹੋਵੇ, ਜਿਹੋ ਜਿਹਾ ਵੀ ਹੋਵੇ, ਮੈਨੂੰ ਮਨਜ਼ੂਰ ਆ। ਗੁਰਮੀਤ ਕੌਰ ਨੇ ਆਪਣੇ ਪਤੀ ਨੂੰ ਵੀ ਕਹਿ ਦਿੱਤਾ ਕਿ ਉਹ ਇੱਕ ਵਾਰ ਕੁੜੀ ਨੂੰ ਵੇਖਣਾ ਚਾਹੁੰਦੀ ਆ, ਉਹਦੇ ਨਾਲ ਗੱਲ ਕਰਨਾ ਚਾਹੁੰਦੀ ਆ, ਆਖਿਰ ਉਹ ਸਾਡੇ ਘਰ ਦੀ ਬਹੂ ਬਣਨ ਵਾਲੀ ਆ। ਗੁਰਮੀਤ ਕੌਰ ਦੀਆਂ ਬੜੀਆਂ ਕੋਸ਼ਿਸ਼ਾਂ ਦੇ ਬਾਅਦ ਵੀ ਦਵਿੰਦਰ ਦੇ ਪਾਪਾ ਨਾ ਮੰਨੇ ਤੇ ਦਵਿੰਦਰ ਤੇ ਕੁਲਜੀਤ ਦਾ ਵਿਆਹ ਹੋ ਗਿਆ। ਹੁਣ ਗੁਰਮੀਤ ਕੌਰ ਨੇ ਆਪਣੇ ਪਤੀ ਨੂੰ ਬਹੁਤ ਬੁਰਾ ਭਲਾ ਕਿਹਾ ਕਿ ਉਹ ਕੁੜੀ ਸਧਾਰਨ ਜਿਹੀ ਸ਼ਕਲ ਸੂਰਤ ਅਤੇ ਉੱਤੋਂ ਰੰਗ ਦੀ ਵੀ ਕਾਲੀ, ਮੇਰੇ ਮੁੰਡੇ ਦੇ ਬਰਾਬਰ ਦਾ ਉਹਦਾ ਰੰਗ ਰੂਪ ਤਾਂ ਹੋਣਾ ਚਾਹੀਦਾ ਸੀ ਨਾ, ਘੱਟੋ ਘੱਟ ਸਾਡੇ ਘਰ ਫਿਰਦੀ ਤਾਂ ਸੋਹਣੀ ਲੱਗਦੀ। ਤਾਂ ਦਵਿੰਦਰ ਦੇ ਪਾਪਾ ਨੇ ਭਰੋਸਾ ਦਿਵਾਇਆ ਕਿ ਤੂੰ ਪਰੇਸ਼ਾਨ ਨਾ ਹੋ, ਤੂੰ ਚਿੰਤਾ ਨਾ ਕਰ, ਕੁੜੀ ਬਹੁਤ ਹੀ ਸੰਸਕਾਰੀ ਆ, ਇਹਨੂੰ ਤਾਂ ਮੈਂ ਉਦੋਂ ਦਾ ਜਾਣਦਾ ਆ ਜਦੋਂ ਇਹ ਪੈਦਾ ਹੋਈ ਸੀ। ਤੂੰ ਮੇਰੇ ਦੋਸਤ ਨੂੰ ਜਾਣਦੀ ਆ ਨਾ, ਇਹ ਉਹਦੇ ਛੋਟੇ ਭਰਾ ਦੀ ਕੁੜੀ ਆ। 3 ਸਾਲ ਪਹਿਲਾਂ ਇਹਦੇ ਪਾਪਾ ਇੱਕ ਐਕਸੀਡੈਂਟ ਵਿੱਚ ਗੁਜ਼ਰ ਗਏ ਸੀ। ਹਾਂ, ਇਹਦੀ ਮਾਂ ਇੱਕ ਸਰਕਾਰੀ ਨੌਕਰੀ ਕਰਦੀ ਆ, ਤਾਂ ਘਰ ਦਾ ਖਰਚਾ ਆਰਾਮ ਨਾਲ ਚੱਲ ਜਾਂਦਾ ਆ। ਕੁਲਜੀਤ ਦਾ ਭਰਾ ਛੋਟਾ ਆ ਤੇ ਰਿਸ਼ਤਾ ਮੇਰੇ ਦੋਸਤ ਨੇ ਆਪ ਅੱਗੇ ਹੋ ਕੇ ਦਿੱਤਾ ਆ, ਤਾਂ ਮੈਂ ਕਿਵੇਂ ਇਨਕਾਰ ਕਰਦਾ। ਵੈਸੇ ਵੀ ਸਾਡੇ ਘਰ ਕਿਹੜੀ ਚੀਜ਼ ਦੀ ਕਮੀ ਆ, ਇੱਕ ਬਹੂ ਚਾਹੀਦੀ ਸੀ, ਉਹ ਸਾਨੂੰ ਮਿਲ ਗਈ ਆ। ਗੁਰਮੀਤ ਕੌਰ ਨੂੰ ਕਿਤੇ ਨਾ ਕਿਤੇ ਇੱਕ ਕਸਕ ਰਹਿ ਗਈ ਸੀ ਕਿ ਬਹੂ ਦੇ ਰੂਪ ਵਿੱਚ ਉਹਨਾਂ ਨੂੰ ਕੁਲਜੀਤ ਕਿਉਂ ਮਿਲੀ। ਇੱਕ ਤੋਂ ਇੱਕ ਰਿਸ਼ਤੇ ਠੁਕਰਾਏ ਸੀ ਤੇ ਹੁਣ ਜੋ ਵੀ ਵੇਖੂਗਾ ਉਹ ਮਜ਼ਾਕ ਹੀ ਉਡਾਊਗਾ ਕਿ ਇਸੇ ਲਈ ਰਿਸ਼ਤੇ ਠੁਕਰਾਉਂਦੀ ਰਹੀ ਸੀ। ਅੱਜ ਜਦੋਂ ਸੱਸ ਦੀ ਭਰਜਾਈ ਨੇ ਘਰ ਆਉਣਾ ਸੀ ਤਾਂ ਬਹਾਨੇ ਨਾਲ ਕੁਲਜੀਤ ਨੂੰ ਉਹਦੇ ਪੇਕੇ ਭੇਜ ਦਿੱਤਾ। ਮਾਮੀ ਜੀ ਦੇ ਪੁੱਛਣ ਤੇ ਗੁਰਮੀਤ ਕੌਰ ਨੇ ਕਿਹਾ ਕਿ ਬਸ ਬਹੂ ਇਹੋ ਜਿਹੀ ਆ, ਕੀ ਕਰਾਂ ਹੁਣ। ਅਗਲੇ ਦਿਨ ਮਾਮੀ ਜੀ ਆਪਣੇ ਘਰ ਚਲੇ ਗਏ ਤੇ ਕੁਲਜੀਤ ਬਹੂ ਵਾਪਸ ਮੁੜ ਕੇ ਆਪਣੇ ਘਰ ਆ ਗਈ। ਪਰ ਗੁਰਮੀਤ ਕੌਰ ਖੁਸ਼ ਸੀ।
ਕੁਝ ਦਿਨ ਲੰਘੇ। ਗੁਰਮੀਤ ਕੌਰ ਨੇ ਕੁਲਜੀਤ ਨੂੰ ਕਿਹਾ ਕਿ ਮੇਰੀ ਕੁੜੀ ਦੀ ਸਿਹਤ ਠੀਕ ਨਹੀਂ ਆ, ਤਾਂ ਦਵਿੰਦਰ ਦੇ ਨਾਲ ਉਹਦੇ ਘਰ ਚਲੀ ਜਾ, ਉਹਦਾ ਹਾਲ ਚਾਲ ਪੁੱਛ ਲਵੀਂ ਤੇ ਸ਼ਾਮ ਨੂੰ ਆਉਂਦੇ ਹੋਏ ਦਵਿੰਦਰ ਤੈਨੂੰ ਆਪਣੇ ਨਾਲ ਲੈ ਆਊਗਾ। ਸ਼ਾਮ ਨੂੰ ਜਦੋਂ ਕੁਲਜੀਤ ਦਵਿੰਦਰ ਦੇ ਨਾਲ ਘਰ ਵਾਪਸ ਆਈ ਤਾਂ ਵੇਖਿਆ ਕਿ ਰਸੋਈ 'ਚ ਬਹੁਤ ਗੰਦ ਪਿਆ ਹੋਇਆ ਸੀ, ਭਾਂਡੇ ਬਹੁਤ ਸਾਰੇ ਜੂਠੇ ਪਏ ਹੋਏ ਸੀ ਤੇ ਕੁਲਜੀਤ ਆਉਂਦਿਆਂ ਹੀ ਕੰਮ ਕਰਨ ਲੱਗ ਪਈ। ਬਾਅਦ ਵਿੱਚ ਪਤਾ ਲੱਗਾ ਕਿ ਗੁਰਮੀਤ ਕੌਰ ਦੀ ਛੋਟੀ ਭੈਣ ਆਈ ਸੀ ਤੇ ਖਾਣਾ ਖੁਦ ਗੁਰਮੀਤ ਕੌਰ ਨੇ ਹੀ ਬਣਾਇਆ ਸੀ। ਕੁਲਜੀਤ ਨੂੰ ਬੜਾ ਅਜੀਬ ਜਿਹਾ ਲੱਗਾ ਕਿ ਜਦੋਂ ਮਾਮੀ ਜੀ ਆਏ ਸੀ ਤਾਂ ਮੈਨੂੰ ਪੇਕੇ ਭੇਜ ਦਿੱਤਾ, ਜਦ ਕਿ ਮੇਰੀ ਮੰਮੀ ਦੀ ਸਿਹਤ ਵੀ ਇੰਨੀ ਖਰਾਬ ਨਹੀਂ ਸੀ। ਜੇ ਅੱਜ ਮਾਸੀ ਜੀ ਨੇ ਆਉਣਾ ਸੀ ਤਾਂ ਮੈਨੂੰ ਨਨਾਣ ਦੇ ਘਰ ਭੇਜ ਦਿੱਤਾ। ਉਹਦੀ ਵੀ ਸਿਹਤ ਕੁਝ ਜ਼ਿਆਦਾ ਖਰਾਬ ਨਹੀਂ ਸੀ, ਬਸ ਥੋੜ੍ਹਾ ਜਿਹਾ ਜ਼ੁਕਾਮ ਹੀ ਸੀ। ਪਰ ਕੁਲਜੀਤ ਕੀ ਕਹਿੰਦੀ, ਚੁੱਪ ਹੀ ਰਹੀ। ਉਹ ਖਾਣਾ ਬਣਾ ਕੇ ਆਪਣੇ ਸੱਸ ਸਹੁਰੇ ਨੂੰ ਬੁਲਾਉਣ ਲਈ ਉਹਨਾਂ ਦੇ ਕਮਰੇ ਵੱਲ ਗਈ। ਦਰਵਾਜ਼ਾ ਖੜਕਾਉਣ ਹੀ ਲੱਗੀ ਸੀ ਕਿ ਵੇਖਿਆ ਕਿ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਅੰਦਰੋਂ ਉਹਦੇ ਸਹੁਰੇ ਦੀ ਆਵਾਜ਼ ਆ ਰਹੀ ਸੀ, ਜਿਹੜਾ ਗੁਰਮੀਤ ਕੌਰ ਨੂੰ ਝਿੜਕ ਰਿਹਾ ਸੀ। ਤੈਨੂੰ ਸ਼ਰਮ ਆਉਣੀ ਚਾਹੀਦੀ ਆ ਗੁਰਮੀਤ ਕੌਰੇ, ਜਿੱਦਣ ਤੇਰੀ ਭਾਬੀ ਆਈ ਸੀ ਤੂੰ ਆਪਣੀ ਬਹੂ ਨੂੰ ਉਹਦੇ ਪੇਕੇ ਭੇਜ ਦਿੱਤਾ। ਅੱਜ ਤੈਨੂੰ ਪਤਾ ਸੀ ਕਿ ਤੇਰੀ ਭੈਣ ਨੇ ਆਉਣਾ ਆ ਤਾਂ ਤੂੰ ਆਪਣੀ ਬਹੂ ਨੂੰ ਕੁੜੀ ਦੇ ਕੋਲ ਭੇਜ ਦਿੱਤਾ। ਆਖਿਰ ਤੂੰ ਚਾਹੁੰਦੀ ਕੀ ਆ? ਮੈਂ ਕੀ ਚਾਹੁੰਦੀ ਆ, ਤੁਸੀਂ ਉਹ ਸਮਝੇ ਹੀ ਕਦੋਂ ਹੋ? ਮੈਂ ਇੱਕ ਗੋਰੀ ਚਿੱਟੀ ਤੇ ਸੋਹਣੀ ਬਹੂ ਲਿਆਉਣਾ ਚਾਹੁੰਦੀ ਸੀ ਤੇ ਤੁਸੀਂ ਇਹ ਕਾਲੀ ਕਲੂਟੀ ਲਿਆ ਕੇ ਮੇਰੇ ਮੱਥੇ ਮੜ ਦਿੱਤੀ। ਘੱਟੋ ਘੱਟ ਇੰਨਾ ਤਾਂ ਵੇਖ ਲੈਂਦੇ ਕਿ ਮੇਰਾ ਮੁੰਡਾ ਇੰਨਾ ਸੋਹਣਾ 6 ਫੁੱਟ ਦਾ ਗੋਰਾ ਚਿੱਟਾ ਗੱਭਰੂ ਜਵਾਨ ਆ ਤੇ ਉਹਦੇ ਲਈ ਤੁਸੀਂ ਇਹ ਕੀ ਕੀਤਾ? ਮੇਰੇ ਭਰਾ ਦੀ ਬਹੂ ਗੋਰੀ ਚਿੱਟੀ ਅੰਗਰੇਜ਼ਾਂ ਵਰਗੀ ਲੱਗਦੀ ਆ ਤੇ ਮੇਰੀ ਭੈਣ ਦੀ ਬਹੂ, ਉਹਨੂੰ ਵੇਖਿਆ ਤੁਸੀਂ ਕਿੰਨੀ ਸੋਹਣੀ ਆ? ਉਹਨਾਂ ਦੋਵਾਂ ਵਿੱਚ ਮੇਰੀ ਬਹੂ ਬੈਠੀ ਕੀ ਲੱਗੂਗੀ ਭਲਾ? ਇਸ ਲਈ ਮੈਂ ਨਹੀਂ ਚਾਹੁੰਦੀ ਕਿ ਮੇਰੇ ਪੇਕੇ ਮੇਰੀ ਇਸ ਕਾਲੀ ਕਲੂਟੀ ਬਹੂ ਨੂੰ ਵੇਖਣ। ਤੇ ਕੁਝ ਦਿਨਾਂ ਬਾਅਦ ਮੇਰੀ ਭਾਬੀ, ਮੇਰੀ ਭੈਣ ਆਪਣੇ ਸਾਰੇ ਪਰਿਵਾਰ ਨਾਲ ਸਾਡੇ ਘਰ ਆ ਰਹੇ ਆ। ਜੇ ਉਸ ਦਿਨ ਕੁਲਜੀਤ ਘਰ ਰਹੀ ਨਾ ਤਾਂ ਮੈਨੂੰ ਬਹੁਤ ਸ਼ਰਮ ਆਉਣੀ ਆ। ਉਹ ਮੇਰੇ ਤੇ ਹੱਸਣਗੇ ਕਿ ਇੰਨੇ ਰਿਸ਼ਤੇ ਵਿਖਾਏ ਸੀ, ਕੋਈ ਨੱਕ ਤੇ ਨਹੀਂ ਚੜ੍ਹਿਆ ਇਹਦੇ, ਤੇ ਹੁਣ ਇਹ ਕੀ ਚੁੱਕ ਲਿਆਈ। ਇੰਨਾ ਸਭ ਕੁਝ ਸੁਣ ਕੇ ਕੁਲਜੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹ ਪੁੱਠੇ ਪੈਰ ਰਸੋਈ ਵਿੱਚ ਵਾਪਸ ਚਲੀ ਗਈ ਤੇ ਐਵੇਂ ਦਿਖਾਉਣ ਲੱਗੀ ਕਿ ਜਿਵੇਂ ਉਹਨੇ ਕੁਝ ਸੁਣਿਆ ਹੀ ਨਾ ਹੋਵੇ। ਚੁੱਪਚਾਪ ਖਾਣਾ ਟੇਬਲ ਤੇ ਰੱਖਣ ਲੱਗੀ। ਖਾਣਾ ਰੱਖ ਕੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਤੁਸੀਂ ਜਾ ਕੇ ਮੰਮੀ ਪਾਪਾ ਨੂੰ ਖਾਣੇ ਲਈ ਬੁਲਾ ਕੇ ਲੈ ਆਓ। ਖਾਣਾ ਖਾ ਕੇ ਚੁੱਪਚਾਪ ਸਾਰੇ ਸੌਂ ਗਏ। ਗੁਰਮੀਤ ਕੌਰ ਆਪਣੇ ਮੂੰਹ ਤੇ ਕਦੀ ਕੜਵਾਹਟ ਨਹੀਂ ਸੀ ਲਿਆਉਂਦੀ, ਇਸ ਲਈ ਕੁਲਜੀਤ ਨੂੰ ਕਦੀ ਪਤਾ ਨਾ ਲੱਗਾ ਕਿ ਮੇਰੀ ਸੱਸ ਮੈਨੂੰ ਨਾ ਪਸੰਦ ਕਰਦੀ ਆ।
ਹੁਣ ਕੁਲਜੀਤ ਉਸ ਦਿਨ ਦਾ ਇੰਤਜ਼ਾਰ ਕਰਨ ਲੱਗੀ ਜਦ ਉਹਦੀ ਮਾਸੀ ਸੱਸ ਤੇ ਮਾਮੀ ਸੱਸ ਆਪਣੇ ਬਹੂ ਬੇਟਿਆਂ ਦੇ ਨਾਲ ਆਉਣ ਵਾਲੀਆਂ ਸੀ। ਇੱਕ ਦਿਨ ਦਵਿੰਦਰ ਦੇ ਪਾਪਾ ਨੇ ਕੁਲਜੀਤ ਨੂੰ ਕਿਹਾ, ਬਹੂ, ਕੱਲ੍ਹ ਸਵੇਰੇ ਮੈਂ ਤੈਨੂੰ ਜੋ ਕਹੂੰਗਾ ਤੈਨੂੰ ਉਹ ਕਰਨਾ ਹੀ ਪਊਗਾ। ਤੇ ਕੁਲਜੀਤ ਨੇ ਵੀ ਹਾਂ ਕਰ ਦਿੱਤੀ। ਅਗਲੇ ਦਿਨ ਗੁਰਮੀਤ ਕੌਰ ਸਵੇਰੇ ਉੱਠ ਨਾ ਸਕੀ ਕਿਉਂਕਿ ਉਹਨੂੰ ਬਹੁਤ ਜ਼ਿਆਦਾ ਬੁਖਾਰ ਸੀ ਤੇ ਕੁਲਜੀਤ ਉਹਨਾਂ ਨੂੰ ਚਾਹ ਨਾਸ਼ਤਾ ਦੇਣ ਤੋਂ ਬਾਅਦ ਗਾਇਬ ਹੋ ਗਈ। ਉਸ ਦਿਨ ਘਰ ਮਹਿਮਾਨ ਆਉਣ ਵਾਲੇ ਸੀ। ਗੁਰਮੀਤ ਕੌਰ ਨੇ ਆਪਣੇ ਪਤੀ ਨੂੰ ਪੁੱਛਿਆ ਕਿ ਬਹੂ ਕਿੱਥੇ ਆ? ਤਾਂ ਉਹਨਾਂ ਨੇ ਕਿਹਾ ਕਿ ਬਹੂ ਨੂੰ ਮੈਂ ਉਹਦੇ ਪੇਕੇ ਭੇਜ ਦਿੱਤਾ ਆ। ਇਵੇਂ ਕਿਵੇਂ ਭੇਜ ਦਿੱਤਾ ਤੁਸੀਂ? ਤੁਹਾਨੂੰ ਪਤਾ ਆ ਨਾ ਮੇਰੇ ਪੇਕਿਆਂ ਨੇ ਆਉਣਾ ਸੀ। ਘਰ ਦਾ ਕੰਮ ਕੌਣ ਕਰੂਗਾ ਹੁਣ, ਖਾਣਾ ਕੌਣ ਬਣਾਊਗਾ ਭਲਾ? ਤੂੰ ਉਹਦੀ ਚਿੰਤਾ ਨਾ ਕਰ, ਤੂੰ ਆਰਾਮ ਕਰ, ਤੈਨੂੰ ਬੁਖਾਰ ਆ ਨਾ, ਵੈਸੇ ਵੀ ਤੇਰੇ ਪੇਕੇ ਦੁਪਹਿਰ ਦੇ ਖਾਣੇ ਦੇ ਟਾਈਮ ਆਉਣਗੇ ਤਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਪੂਰਾ ਇੰਤਜ਼ਾਮ ਹੋ ਜਾਊਗਾ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਗੁਰਮੀਤ ਕੌਰ ਨੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਦਵਿੰਦਰ ਦੇ ਪਾਪਾ ਨੇ ਉਹਨੂੰ ਦਵਾਈ ਦੇ ਕੇ ਵਾਪਸ ਲੌਟਾ ਦਿੱਤਾ ਤੇ ਉਹ ਦਵਾਈ ਖਾ ਕੇ ਸੌਂ ਗਈ। ਜਦੋਂ ਉਹਦੀ ਅੱਖ ਖੁੱਲੀ ਤਾਂ ਉਹਦੇ ਕਮਰੇ 'ਚ ਮਹਿਮਾਨ ਖੜ੍ਹੇ ਸੀ। ਗੁਰਮੀਤ ਕੌਰ ਦੀ ਭੈਣ ਤੇ ਭਾਬੀ ਪੁੱਛ ਰਹੀਆਂ ਸੀ ਕਿ ਬਹੂ ਕਿੱਥੇ ਆ, ਤਾਂ ਗੁਰਮੀਤ ਕੌਰ ਦੇ ਕੋਲ ਹੁਣ ਕੋਈ ਜਵਾਬ ਨਹੀਂ ਸੀ। ਦਵਿੰਦਰ ਦੇ ਪਾਪਾ ਨੇ ਸਾਰਿਆਂ ਨੂੰ ਖਾਣਾ ਖਾਣ ਲਈ ਬੁਲਾਇਆ। ਸਾਰਿਆਂ ਨੇ ਖਾਣਾ ਖਾਧਾ, ਖਾਣੇ ਦੀ ਬਹੁਤ ਤਾਰੀਫ ਕੀਤੀ, ਪਰ ਗੁਰਮੀਤ ਕੌਰ ਦੀ ਭੈਣ ਤੇ ਭਾਬੀ ਇਸ ਗੱਲ ਤੋਂ ਬਹੁਤ ਨਾਰਾਜ਼ ਸੀ ਕਿ ਬਹੂ ਅੱਜ ਵੀ ਘਰ ਨਹੀਂ ਮਿਲੀ, ਅਸੀਂ ਤਾਂ ਉਹਨੂੰ ਮਿਲਣ ਆਉਂਦੇ ਹਾਂ ਤੇ ਉਹ ਘਰੋਂ ਚਲੀ ਜਾਂਦੀ ਆ, ਅੱਜ ਤੱਕ ਉਹਦੇ ਹੱਥ ਦਾ ਖਾਣਾ ਬਣਿਆ ਵੀ ਨਹੀਂ ਖਾਧਾ ਅਸੀਂ ਤਾਂ। ਦਵਿੰਦਰ ਦੇ ਪਾਪਾ ਨੇ ਕਿਹਾ ਕਿ ਇਹ ਖਾਣਾ ਸਾਡੀ ਬਹੂ ਦੇ ਹੱਥ ਦਾ ਹੀ ਬਣਿਆ ਆ, ਤਾਂ ਫਿਰ ਬਹੂ ਆਪ ਕਿੱਥੇ ਆ? ਜਦ ਕਿ ਭੈਣ ਦੀ ਸਿਹਤ ਵੀ ਠੀਕ ਨਹੀਂ, ਉਹਨੂੰ ਬੁਖਾਰ ਆ, ਉਹਨੂੰ ਬੁਖਾਰ ਵਿੱਚ ਇਵੇਂ ਇਕੱਲੀ ਨੂੰ ਛੱਡ ਕੇ ਕਿੱਥੇ ਗਈ ਆ? ਤਾਂ ਦਵਿੰਦਰ ਦੇ ਪਾਪਾ ਬੋਲੇ ਕਿ ਗੁਰਮੀਤ ਕੌਰ ਚਾਹੁੰਦੀ ਹੀ ਨਹੀਂ ਕਿ ਸਾਡੀ ਬਹੂ ਤੁਹਾਡੇ ਸਾਹਮਣੇ ਆਵੇ। ਪਰ ਕਿਉਂ? ਉਹ ਇਸ ਲਈ ਕਿ ਸਾਡੀ ਬਹੂ ਤੁਹਾਡੀਆਂ ਬਹੂਆਂ ਵਾਂਗ ਸੋਹਣੀ ਨਹੀਂ, ਗੋਰੀ ਚਿੱਟੀ ਨਹੀਂ ਆ, ਤੇ ਤੁਹਾਡੀ ਭੈਣ ਨੂੰ ਆਪਣੀ ਬਹੂ ਤੁਹਾਨੂੰ ਦਿਖਾਉਣ 'ਚ ਸ਼ਰਮ ਆਉਂਦੀ ਆ। ਸਾਡੀ ਬਹੂ ਆਪਣੀ ਸੱਸ ਦੀ ਬਹੁਤ ਆਗਿਆਕਾਰੀ ਆ, ਉਹਦੀ ਆਗਿਆ ਦਾ ਪਾਲਣ ਕਰਦੀ ਆ, ਇਸ ਲਈ ਉਹ ਤੁਹਾਡੇ ਸਾਹਮਣੇ ਨਹੀਂ ਆਉਂਦੀ। ਇਹੋ ਜਿਹਾ ਕੀ ਹੋ ਗਿਆ ਭੈਣੇ? ਅਸੀਂ ਤੁਹਾਡੀ ਬਹੂ ਨੂੰ ਵੇਖਿਆ ਆ, ਉਹਦੀਆਂ ਫੋਟੋਆਂ ਵੇਖੀਆਂ ਆ। ਤੇ ਭਾਜੀ ਨੇ ਦੱਸਿਆ ਕਿ ਜਦੋਂ ਪਿਛਲੀ ਵਾਰ ਮੈਂ ਆਈ ਸੀ ਉਦੋਂ ਵੀ ਸਾਰਾ ਖਾਣਾ ਤੁਹਾਡੀ ਬਹੂ ਨੇ ਹੀ ਬਣਾਇਆ ਸੀ, ਤੇ ਤੁਸੀਂ ਝੂਠ ਕਿਉਂ ਬੋਲਿਆ? ਕੀ ਅਸੀਂ ਜਦੋਂ ਵੀ ਤੁਹਾਡੇ ਘਰ ਆਵਾਂਗੇ ਤਾਂ ਕੀ ਤੁਸੀਂ ਆਪਣੀ ਬਹੂ ਨੂੰ ਘਰੋਂ ਕੱਢ ਦੋਗੇ? ਇੰਨਾ ਸਵਾਦ ਖਾਣਾ ਖਾ ਕੇ ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਤੁਹਾਡੀ ਬਹੂ ਵਿੱਚ ਕੋਈ ਕਮੀ ਆ। ਰੂਪ ਤੇ ਗੁਣ ਤਾਂ ਉੱਪਰ ਵਾਲੇ ਦੀ ਦੇਣ ਆ।
ਜੋ ਜਿਹੋ ਜਿਹਾ ਹੋਵੇ ਉਹਦੀ ਕਦਰ ਕਰਨਾ ਸਿੱਖ ਭੈਣੇ, ਨਹੀਂ ਤਾਂ ਅੱਜ ਤੋਂ ਬਾਅਦ ਅਸੀਂ ਤੇਰੇ ਘਰ ਕਦੀ ਨਹੀਂ ਆਵਾਂਗੇ। ਹੁਣੇ ਆਪਣੀ ਬਹੂ ਨੂੰ ਵਾਪਸ ਬੁਲਾ, ਨਹੀਂ ਤਾਂ ਅਸੀਂ ਚੱਲੇ ਆਂ। ਗੁਰਮੀਤ ਕੌਰ ਨੇ ਆਪਣੇ ਪਤੀ ਵੱਲ ਵੇਖਿਆ ਤੇ ਪੁੱਛਿਆ ਕਿ ਬਹੂ ਕਿੱਥੇ ਆ, ਤੁਸੀਂ ਉਹਨੂੰ ਬੁਲਾ ਲਓ। ਠੀਕ ਆ, ਮੈਂ ਹੁਣੇ ਬੁਲਾ ਲੈਨਾ ਆ ਉਹਨੂੰ, ਪਰ ਪਹਿਲਾਂ ਤੂੰ ਮੇਰੇ ਨਾਲ ਵਾਅਦਾ ਕਰ ਕਿ ਅੱਜ ਤੋਂ ਬਾਅਦ ਆਪਣੀ ਬਹੂ ਦੇ ਰੰਗ ਨੂੰ ਲੈ ਕੇ ਕਦੀ ਵੀ ਉਹਦੀ ਬੇਇੱਜ਼ਤੀ ਨਹੀਂ ਕਰੇਂਗੀ, ਨਹੀਂ ਤਾਂ ਮੈਂ ਤੈਨੂੰ ਕਦੀ ਮਾਫ ਨਹੀਂ ਕਰੂੰਗਾ। ਠੀਕ ਆ, ਮੈਨੂੰ ਮਨਜ਼ੂਰ ਆ, ਮੈਂ ਬਹੂ ਕੋਲੋਂ ਵੀ ਮਾਫੀ ਮੰਗ ਲੂੰਗੀ। ਉਹ ਜਿੱਥੇ ਵੀ ਆ ਉਹਨੂੰ ਛੇਤੀ ਬੁਲਾ ਲਓ। ਤਾਂ ਦਵਿੰਦਰ ਦੇ ਪਾਪਾ ਨੇ ਕੁਲਜੀਤ ਨੂੰ ਆਵਾਜ਼ ਦਿੱਤੀ ਤਾਂ ਕੁਲਜੀਤ ਆਪਣੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਸਾਰੇ ਹਾਲ ਵਿੱਚ ਬੈਠੇ ਸੀ। ਦਵਿੰਦਰ ਦੇ ਪਾਪਾ, ਗੁਰਮੀਤ ਕੌਰ, ਗੁਰਮੀਤ ਕੌਰ ਦੀ ਭੈਣ, ਉਹਦੀ ਭਾਬੀ ਤੇ ਉਹਨਾਂ ਦੇ ਮੁੰਡੇ ਤੇ ਬਹੂਆਂ ਦੇ ਸਾਹਮਣੇ ਆਉਂਦੀ ਹੋਈ ਕੁਲਜੀਤ, ਜਿਹਨੇ ਨੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਹਲਕਾ ਜਿਹਾ ਮੇਕਅਪ ਕੀਤਾ ਹੋਇਆ ਸੀ। ਉਹ ਕੁਲਜੀਤ ਜਿਹਨੂੰ ਉਹਦੀ ਸੱਸ ਹਮੇਸ਼ਾ ਗੂੜ੍ਹੇ-ਗੂੜ੍ਹੇ ਰੰਗਾਂ ਦੇ ਸੂਟ ਪਵਾਉਂਦੀ ਸੀ, ਜਿਨ੍ਹਾਂ ਨਾਲ ਉਹ ਹੋਰ ਵੀ ਕਾਲੀ ਲੱਗਦੀ ਸੀ, ਪਰ ਅੱਜ ਜੋ ਉਹਨੇ ਪਾਇਆ ਸੀ ਉਹਦੇ ਵਿੱਚ ਤਾਂ ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਆਉਂਦਿਆਂ ਹੀ ਕੁਲਜੀਤ ਸਾਰਿਆਂ ਨੂੰ ਮਿਲੀ ਤੇ ਫਿਰ ਆਪਣੀ ਸੱਸ ਵੱਲ ਵੇਖਣ ਲੱਗੀ ਤਾਂ ਗੁਰਮੀਤ ਕੌਰ ਨੇ ਉੱਠ ਕੇ ਉਹਨੇ ਸਾਰਿਆਂ ਦੇ ਸਾਹਮਣੇ ਕੁਲਜੀਤ ਨੂੰ ਆਪਣੇ ਗਲ ਨਾਲ ਲਾਇਆ ਤੇ ਪੁੱਛਿਆ ਕਿ ਬਿਨਾਂ ਦੱਸੇ ਕਿੱਥੇ ਗਈ ਸਾਂ? ਮਾਫ ਕਰਿਓ ਮੰਮੀ ਜੀ, ਅੱਜ ਮੈਂ ਜੋ ਵੀ ਕੀਤਾ ਪਾਪਾ ਜੀ ਦੇ ਕਹਿਣ ਤੇ ਕੀਤਾ ਤੇ ਮੈਂ ਤੁਹਾਡੇ ਸਾਰਿਆਂ ਤੋਂ ਵੀ ਮਾਫੀ ਮੰਗਦੀ ਹਾਂ ਕਿ ਮੈਂ ਹਮੇਸ਼ਾ ਤੁਹਾਡੇ ਆਉਣ ਤੇ ਗੈਰ ਹਾਜ਼ਰ ਰਹੀ। ਓਹੋ, ਇਹ ਕੀ ਗੁਰਮੀਤ, ਇੰਨੀ ਪਿਆਰੀ ਬਹੂ ਨੂੰ ਸਾਡੇ ਕੋਲੋਂ ਲੁਕਾ ਕੇ ਰੱਖਿਆ ਸੀ ਤੂੰ? ਤੈਨੂੰ ਪਤਾ ਆ ਭੈਣੇ ਕਿ ਅਸੀਂ ਕਦੋਂ ਦੇ ਆ ਕੇ ਬੈਠੇ ਆਂ? ਤੁਹਾਨੂੰ ਤਾਂ ਹੋਸ਼ ਵੀ ਨਹੀਂ ਸੀ, ਬੇਸੁੱਧ ਪਏ ਸੀ ਤੁਸੀਂ ਬੁਖਾਰ ਦਾ ਕਰਕੇ। ਠੰਡੇ ਪਾਣੀ ਦੀਆਂ ਪੱਟੀਆਂ ਕਰਦੀ ਰਹੀ ਏ ਤੁਹਾਡੇ ਮੱਥੇ ਤੇ, ਬੇਹੋਸ਼ੀ ਵਿੱਚ ਹੀ ਤੁਹਾਨੂੰ ਜੂਸ ਪਿਆਇਆ ਤੇ ਦਵਾਈ ਦੇ ਕੇ ਆਪਣੀਆਂ ਬਾਹਾਂ ਦਾ ਸਹਾਰਾ ਦੇ ਕੇ ਬਿਸਤਰੇ ਤੇ ਲਟਾਇਆ। ਤੁਸੀਂ ਤਾਂ ਦਵਾਈ ਖਾ ਕੇ ਸੁੱਤੇ ਪਏ ਸੀ ਤੇ ਕੁਲਜੀਤ ਨੇ ਸਾਡੇ ਲਈ ਨਾਸ਼ਤਾ ਬਣਾਇਆ, ਸਾਡੀ ਕਿੰਨੀ ਖਾਤਰਦਾਰੀ ਕੀਤੀ ਇਹਨੇ, ਤੇ ਹਜੇ ਤੱਕ ਤੂੰ ਉਹਦੇ ਰੰਗ ਵਿੱਚ ਹੀ ਉਲਝੀ ਹੋਈ ਆ। ਯਾਦ ਰੱਖੀ ਭੈਣੇ, ਤੇਰੇ ਚੰਗੇ ਮਾੜੇ ਟਾਈਮ 'ਚ ਤੇਰੀ ਇਹੋ ਬਹੂ ਕੰਮ ਆਊਗੀ। ਜਦ ਤੇਰੇ ਮੁੰਡੇ ਨੂੰ ਕੋਈ ਇਤਰਾਜ਼ ਨਹੀਂ ਤਾਂ ਤੂੰ ਕਿਉਂ ਉਹਦੇ ਰੰਗ ਕਰਕੇ ਪਰੇਸ਼ਾਨ ਹੁੰਨੀ ਆ? ਫਿਰ ਇਹ ਰੰਗ ਰੂਪ ਸਦਾ ਨਹੀਂ ਰਹਿੰਦਾ ਹੁੰਦਾ। ਜੇ ਤੂੰ ਆਪਣੇ ਮੁੰਡੇ ਨੂੰ ਖੁਸ਼ ਵੇਖਣਾ ਚਾਹੁੰਦੀ ਆ ਤੇ ਘਰ ਦੀ ਖੁਸ਼ਹਾਲੀ ਚਾਹੁੰਦੀ ਆ ਨਾ, ਤਾਂ ਆਪਣੀ ਬਹੂ ਨੂੰ ਹਮੇਸ਼ਾ ਖੁਸ਼ ਰੱਖੀ। ਜੇ ਬਹੂ ਖੁਸ਼ ਆ ਤਾਂ ਘਰ ਹਮੇਸ਼ਾ ਖੁਸ਼ੀਆਂ ਨਾਲ ਮਹਿਕਦਾ ਰਹੂਗਾ। ਹੁਣ ਇਸੇ ਨਾਲ ਤੇਰੇ ਘਰ ਵਿੱਚ ਬਰਕਤ ਤੇ ਰੌਣਕ ਆ। ਤੁਸੀਂ ਦੋਵੇਂ ਸਹੀ ਕਹਿੰਦੀਆਂ ਹੋ। ਮੈਂ ਵਾਅਦਾ ਕਰਦੀ ਹਾਂ ਹੁਣ ਕਿ ਅੱਜ ਤੋਂ ਬਾਅਦ ਕਦੀ ਵੀ ਮੇਰੀ ਕਿਸੇ ਗੱਲ ਤੇ ਮੇਰੀ ਬਹੂ ਦਾ ਦਿਲ ਨਹੀਂ ਦੁਖੂਗਾ। ਤੇ ਬਹੂ, ਤੂੰ ਵੀ ਮੈਨੂੰ ਮਾਫ ਕਰ ਦਈਂ, ਪਤਾ ਨਹੀਂ ਕਿਵੇਂ ਮੇਰੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਵੜ ਗਈਆਂ।
ਅੱਜ ਤੋਂ ਬਾਅਦ ਇਵੇਂ ਦਾ ਕੁਝ ਨਹੀਂ ਹੋਵੇਗਾ। ਇੰਨਾ ਕਹਿ ਕੇ ਗੁਰਮੀਤ ਕੌਰ ਨੇ ਇੱਕ ਵਾਰ ਫਿਰ ਕੁਲਜੀਤ ਨੂੰ ਆਪਣੇ ਗਲੇ ਲਾਇਆ ਤੇ ਉਹਦਾ ਮੱਥਾ ਚੁੰਮਿਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।